ਸੰਗਤ ਜੀ, Radha Soami Ji. ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਕਿ ਡੇਰੇ ਬਿਆਸ ਦੇ ਮੌਜੂਦਾ ਹਾਲਾਤ ਕੀ ਹਨ, ਕੀ ਦਰਿਆ ਵਿੱਚ ਪਾਣੀ ਆਉਣ ਕਰਕੇ ਡੇਰੇ ਵਿੱਚ ਵੀ ਪਾਣੀ ਆਇਆ ਹੈ, ਤੇ ਨਾਲ ਨਾਲ ਅਸੀਂ ਇਹ ਵੀ ਗੱਲ ਕਰਾਂਗੇ ਕਿ 1990 ਦੇ ਦਹਾਕੇ ਵਿੱਚ ਡੇਰਾ ਕਿਹੋ ਜਿਹਾ ਸੀ, ਉਸ ਸਮੇਂ ਸਤਸੰਗ ਕਿਸ ਸ਼ੈੱਡ ਵਿੱਚ ਹੁੰਦਾ ਸੀ, ਡੇਰੇ ਵਿੱਚ ਕੰਟੀਨਾਂ ਕਿੱਥੇ ਹੁੰਦੀਆਂ ਸਨ, ਡੇਰੇ ਦਾ ਲੰਗਰ ਕਿੱਥੇ ਸੀ, ਡੇਰੇ ਦਾ ਬੱਸ ਸਟੇਸ਼ਨ ਕਿੱਥੇ ਹੁੰਦਾ ਸੀ ਤੇ ਹੋਰ ਵੀ ਵਿਸ਼ਿਆਂ ਬਾਰੇ ਗੱਲ ਕਰਾਂਗੇ। ਸੰਗਤ ਜੀ, ਪਹਿਲਾਂ ਇਹ ਬੇਨਤੀ ਹੈ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ ਜੀ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ ਡੇਰਾ ਬਿਆਸ ਦੇ ਮੌਜੂਦਾ ਹਾਲਾਤ ਕੀ ਹਨ। ਸੰਗਤ ਜੀ, ਅਸੀਂ ਆਮ ਹੀ ਵੀਡੀਓ ਦੇਖਦੇ ਹਾਂ ਕਿ ਡੇਰਾ ਹੋਇਆ ਜਲ ਥਲ, ਡੇਰੇ ਵਿੱਚ ਪਾਣੀ ਦਾ ਕਹਿਰ, ਪਰ ਅਜਿਹਾ ਕੁਝ ਵੀ ਨਹੀਂ ਹੈ। ਅਸੀਂ ਵੀ ਡੇਰੇ ਬਿਆਸ ਗਏ ਸੀ, ਉੱਥੇ ਸਭ ਕੁਝ ਸਹੀ ਹੈ, ਕਿਤੇ ਵੀ ਪਾਣੀ ਨਹੀਂ ਆਇਆ ਹੋਇਆ। ਡੇਰਾ ਪਹਿਲੇ ਦੀ ਤਰ੍ਹਾਂ ਹੀ ਆਪਣਾ ਕੰਮ ਕਰ ਰਿਹਾ ਹੈ, ਪਹਿਲੇ ਦੀ ਤਰ੍ਹਾਂ ਹੀ ਸਤਸੰਗ ਹੁੰਦਾ ਹੈ ਤੇ ਸੇਵਾਵਾਂ ਵੀ ਚੱਲ ਰਹੀਆਂ ਹਨ। ਜੋ ਪਾਣੀ ਡੇਰੇ ਦੀਆਂ ਸੜਕਾਂ 'ਤੇ ਦਿਖਾਇਆ ਜਾ ਰਿਹਾ ਹੈ, ਉਹ ਸੜਕ ਬਿਲਕੁਲ ਦਰਿਆ ਦੇ ਨਾਲ ਲੱਗਦੀ ਹੈ ਤੇ ਸੜਕ ਦਾ ਕੁਝ ਹਿੱਸਾ ਨੀਵਾਂ ਹੈ। ਜਦੋਂ ਵੀ ਦਰਿਆ ਵਿੱਚ ਪਾਣੀ ਚੜ੍ਹਦਾ ਹੈ ਤਾਂ ਸੜਕ ਦਾ ਉਹ ਹਿੱਸਾ ਪਾਣੀ ਹੇਠਾਂ ਆ ਜਾਂਦਾ ਹੈ ਤੇ ਜਦੋਂ ਹੀ ਪਾਣੀ ਉਤਰਦਾ ਹੈ ਤਾਂ ਸੜਕ ਬਿਲਕੁਲ ਸਾਫ਼ ਹੋ ਜਾਂਦੀ ਹੈ। ਪਾਣੀ ਸੜਕ ਉੱਪਰ ਇਸ ਕਰਕੇ ਆ ਜਾਂਦਾ ਹੈ ਕਿਉਂਕਿ ਸੜਕ ਦਾ ਥੋੜ੍ਹਾ ਹਿੱਸਾ ਨੀਵਾਂ ਹੈ, ਹੋਰ ਕੁਝ ਨਹੀਂ। ਕੋਈ ਬੰਨ੍ਹ ਨਹੀਂ ਟੁੱਟਿਆ। ਹਰ ਸਾਲ ਬਿਆਸ ਦਰਿਆ ਵਿੱਚ ਪਾਣੀ ਆਉਂਦਾ ਹੈ। ਪਾਣੀ ਡੇਰੇ ਵਿੱਚ ਨਾ ਵੜੇ, ਡੇਰਾ ਇਸ ਦਾ ਪੂਰਾ ਪ੍ਰਬੰਧ ਵੀ ਕਰਦਾ ਹੈ। ਪਰ ਇਸ ਸਾਲ ਬਰਸਾਤ ਵੀ ਜ਼ਿਆਦਾ ਹੋ ਰਹੀ ਹੈ। ਪਿੱਛੇ ਪਹਾੜੀ ਇਲਾਕਿਆਂ ਵਿੱਚ ਵਰਖਾ ਹੋਰ ਵੀ ਵੱਧ ਹੋ ਰਹੀ ਹੈ, ਜਿਸ ਨਾਲ ਡੈਮਾਂ ਵਿੱਚ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ ਤੇ ਦਰਿਆਵਾਂ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ। ਇਸ ਕਰਕੇ ਦਰਿਆ ਦਾ ਪਾਣੀ ਓਵਰਫਲੋ ਹੋਣ ਕਰਕੇ ਨੁਕਸਾਨ ਪਹੁੰਚਾ ਰਿਹਾ ਹੈ। ਇਹ ਹਨ ਡੇਰੇ ਦੇ ਮੌਜੂਦਾ ਹਾਲਾਤ। ਤੇ ਹੁਣ ਅਸੀਂ ਗੱਲ ਕਰਦੇ ਹਾਂ ਕਿ 1990 ਦੇ ਦਹਾਕੇ ਵਿੱਚ ਡੇਰਾ ਬਿਆਸ ਕਿਹੋ ਜਿਹਾ ਸੀ। ਅੱਜ ਜੋ ਅਸੀਂ ਡੇਰਾ ਬਿਆਸ ਦੇਖਦੇ ਹਾਂ, ਅੱਜ ਇਹ ਬਹੁਤ ਬਦਲ ਚੁੱਕਾ ਹੈ।
ਅੱਜ ਡੇਰਾ ਬਿਆਸ ਸੰਗਤ ਦੀਆਂ ਸਹੂਲਤਾਂ ਨੂੰ ਮੁੱਖ ਰੱਖਦੇ ਹੋਏ ਬਹੁਤ ਬਦਲ ਚੁੱਕਾ ਹੈ ਅਤੇ ਕਾਫੀ ਵਿਸ਼ਾਲ ਬਣ ਚੁੱਕਾ ਹੈ। ਉਸ ਸਮੇਂ ਡੇਰਾ ਕਾਫੀ ਛੋਟਾ ਹੁੰਦਾ ਸੀ। ਅਸੀਂ ਲਗਭਗ 1 ਘੰਟੇ ਵਿੱਚ ਹੀ ਸਾਰਾ ਘੁੰਮ ਲੈਂਦੇ ਸੀ। ਅਸੀਂ ਸਭ ਤੋਂ ਪਹਿਲਾਂ ਬਿਆਸ ਦੇ ਸਟੇਸ਼ਨ ਦੇ ਬਾਰੇ ਗੱਲ ਕਰਦੇ ਹਾਂ। ਜਦੋਂ ਅਸੀਂ ਬਿਆਸ ਸਟੇਸ਼ਨ 'ਤੇ ਪਹੁੰਚਦੇ ਸੀ, ਉੱਥੇ ਆਟੋ ਜਾਂ ਟਾਂਗਾ, ਜਿਸ ਨੂੰ ਘੋੜਾ ਗਾੜੀ ਵੀ ਕਿਹਾ ਜਾਂਦਾ ਹੈ, ਉਸ ਉੱਪਰ ਸਫ਼ਰ ਕਰਕੇ ਡੇਰੇ ਪਹੁੰਚਿਆ ਜਾਂਦਾ ਸੀ। ਅੱਜ ਅਸੀਂ ਦੇਖਦੇ ਹਾਂ ਕਿ ਡੇਰਾ ਬਿਲਕੁਲ ਬਿਆਸ ਨਾਲ ਲੱਗ ਚੁੱਕਾ ਹੈ। ਪਹਿਲਾਂ ਸੰਗਤ ਨੂੰ ਲਗਭਗ 6-7 ਕਿਲੋਮੀਟਰ ਸਫ਼ਰ ਕਰਨਾ ਪੈਂਦਾ ਸੀ, ਫਿਰ ਜਾ ਕੇ ਡੇਰੇ ਵਿੱਚ ਪਹੁੰਚਦੀ ਸੀ। ਜੋ ਡੇਰੇ ਦਾ ਬੱਸ ਸਟੈਂਡ ਸੀ, ਜਿੱਥੇ ਅੱਜ ਗੁਰਦੁਆਰਾ ਸਾਹਿਬ ਹੈ, ਉਸ ਦੇ ਨੇੜੇ ਤੇੜੇ ਹੀ ਹੋਇਆ ਕਰਦਾ ਸੀ। ਬੱਸ ਸਟੈਂਡ ਕਾਫੀ ਛੋਟਾ ਹੁੰਦਾ ਸੀ। ਜੇ ਅਸੀਂ ਸਤਸੰਗ ਦੀ ਗੱਲ ਕਰੀਏ, ਉਸ ਸਮੇਂ ਸਤਸੰਗ ਨਾਮ ਘਰ, ਜਿਸ ਨੂੰ ਅਸੀਂ ਜਾਂ ਸੰਗਤ ਸੱਚਖੰਡ ਵੀ ਬੋਲਦੀ ਹੈ, ਉਸ ਦੀ ਚਾਰ ਦੀਵਾਰੀ ਵਿੱਚ ਅਤੇ ਕਦੇ ਕਦੇ ਨਾਮ ਘਰ ਦੇ ਨੇੜੇ, ਜਿੱਥੇ ਅੱਜ ਸੁੰਦਰ ਪਾਰਕ ਬਣ ਚੁੱਕੀ ਹੈ, ਉੱਥੇ ਸਤਸੰਗ ਸ਼ੈੱਡ ਹੋਇਆ ਕਰਦੀ ਸੀ, ਉਸ ਵਿੱਚ ਹੁੰਦਾ ਸੀ। ਸਤਸੰਗ ਸਮੇਂ ਪਹਿਲਾਂ ਸੰਗਤ ਆਪਣੇ ਜੋੜੇ ਜਮ੍ਹਾਂ ਕਰਾਉਂਦੀ ਸੀ ਅਤੇ ਫਿਰ ਸਤਸੰਗ ਸੁਣਦੀ ਸੀ। ਫਿਰ ਸਤਸੰਗ ਸੰਗਤ ਦੇ ਵਧਣ ਕਾਰਨ ਜਿੱਥੇ ਅੱਜ ਡੇਰਾ ਹੋਸਪਿਟਲ ਹੈ, ਉਸ ਦੇ ਨੇੜੇ ਇੱਕ ਸ਼ੈੱਡ ਹੁੰਦੀ ਸੀ, ਉਸ ਵਿੱਚ ਵੀ ਹੋਇਆ ਕਰਦਾ ਸੀ। ਅੱਜ ਸਤਸੰਗ ਲਈ ਇੱਕ ਵਿਸ਼ਾਲ ਸ਼ੈੱਡ ਬਣ ਚੁੱਕੀ ਹੈ। ਸੰਗਤ ਦੇ ਵਾਧੇ ਕਾਰਨ ਸਮੇਂ-ਸਮੇਂ ਸਿਰ ਇਸ ਨੂੰ ਵੀ ਵਧਾਇਆ ਜਾ ਰਿਹਾ ਹੈ। ਉਸ ਸਮੇਂ ਬਾਬਾ ਜੀ ਦਰਸ਼ਨਾਂ ਤੋਂ ਬਾਅਦ ਫੁੱਲੀਆਂ ਦਾ ਪ੍ਰਸ਼ਾਦ ਦਿਆ ਕਰਦੇ ਸਨ। ਹੁਣ ਅਸੀਂ ਗੱਲ ਕਰਦੇ ਹਾਂ ਮੰਗਲ ਸਿੰਘ ਦੀ ਕੰਟੀਨ ਬਾਰੇ। ਜੋ ਉਸ ਸਮੇਂ ਸਤਸੰਗੀ ਸਨ, ਉਹ ਇਸ ਕੰਟੀਨ ਬਾਰੇ ਚੰਗੀ ਤਰ੍ਹਾਂ ਨਾਲ ਜਾਣਦੇ ਹੋਣਗੇ। ਉਸ ਸਮੇਂ ਮੰਗਲ ਸਿੰਘ ਦੀ ਕੰਟੀਨ ਬਹੁਤ ਮਸ਼ਹੂਰ ਹੁੰਦੀ ਸੀ, ਜਿੱਥੇ ਕਿ ਚਾਹ, ਦੁੱਧ, ਸ਼ੱਕਰਪਾਰੇ, ਬੇਸਣ, ਜਲੇਬੀਆਂ ਆਦਿ ਸਭ ਖਾਣ ਨੂੰ ਮਿਲ ਜਾਂਦਾ ਸੀ। ਕੰਟੀਨ ਕਾਫੀ ਵੱਡੀ ਸੀ। ਉਸ ਦੇ ਸਾਹਮਣੇ ਜੋ ਖਾਲੀ ਥਾਂ ਸੀ, ਉਸ ਵਿੱਚ ਸਫੈਦੇ ਲੱਗੇ ਹੁੰਦੇ ਸਨ ਅਤੇ ਸੰਗਤ ਉੱਥੇ ਹੀ ਟੇਬਲਾਂ 'ਤੇ ਬੈਠ ਕੇ ਚਾਹ ਪਾਣੀ ਪੀਂਦੀ ਸੀ। ਇਹ ਕੰਟੀਨ ਨਾਮ ਘਰ ਜਾਂ ਜਿਸ ਨੂੰ ਸੰਗਤ ਸੱਚਖੰਡ ਵੀ ਬੋਲਦੀ ਹੈ, ਉਸ ਦੇ ਕੋਲ ਬਾਬਾ ਜੀ ਦੀ ਕੋਠੀ ਵੱਲ ਹੁੰਦੀ ਸੀ। ਅੱਜ ਉਸ ਜਗ੍ਹਾ 'ਤੇ ਰਿਹਾਇਸ਼ੀ ਮਕਾਨ ਬਣ ਚੁੱਕੇ ਹਨ। ਹੁਣ ਗੱਲ ਕਰਦੇ ਹਾਂ ਡੇਰੇ ਦੇ ਲੰਗਰ ਹਾਲ ਬਾਰੇ।
ਅੱਜ ਅਸੀਂ ਦੇਖਦੇ ਹਾਂ ਕਿ ਲੰਗਰ ਹਾਲ ਇੰਨਾ ਵੱਡਾ ਬਣ ਚੁੱਕਾ ਹੈ ਕਿ ਜਿੱਥੇ ਇੱਕ ਸਾਥ 50,000 ਸੰਗਤ ਨੂੰ ਇਕੱਠੇ ਬਿਠਾ ਕੇ ਲੰਗਰ ਛਕਾਇਆ ਜਾ ਸਕਦਾ ਹੈ। ਪਰ ਉਸ ਸਮੇਂ ਸੰਗਤ ਵੀ ਘੱਟ ਹੁੰਦੀ ਸੀ ਅਤੇ ਲੰਗਰ ਸ਼ੈੱਡ ਵੀ ਛੋਟੀ ਹੁੰਦੀ ਸੀ। ਲੰਗਰ ਸ਼ੈੱਡ ਬਾਬਾ ਜੀ ਦੀ ਕੋਠੀ ਕੋਲ ਹੁੰਦੀ ਸੀ। ਉਸ ਨੂੰ ਰਸਤਾ ਬਾਬਾ ਜੀ ਦੀ ਕੋਠੀ ਦੇ ਸਾਹਮਣਿਓਂ ਹੀ ਲੰਘਦਾ ਸੀ। ਅੱਜ ਉੱਧਰ ਜਾਣਾ ਸੰਗਤ ਨੂੰ ਮਨ੍ਹਾ ਹੈ, ਕਿਉਂਕਿ ਉੱਧਰ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ। ਉਸ ਸਮੇਂ ਡੇਰੇ ਵਿੱਚ ਇੱਕ ਗੋਲ ਚੱਕਰ ਹੁੰਦਾ ਸੀ, ਜੋ ਪੂਰੇ ਡੇਰੇ ਵਿੱਚ ਮਸ਼ਹੂਰ ਸੀ, ਜੋ ਕਿ ਨਾਮਘਰ ਜਾਂ ਜਿਸ ਨੂੰ ਸੰਗਤ ਸੱਚਖੰਡ ਵੀ ਬੋਲਦੀ ਹੈ, ਉਸ ਦੇ ਮੇਨ ਗੇਟ ਦੇ ਸਾਹਮਣੇ ਹੁੰਦਾ ਸੀ, ਜਿਸ ਉੱਪਰ ਸੰਗਤ ਕਈ ਕਈ ਘੰਟੇ ਬੈਠੀ ਰਹਿੰਦੀ ਸੀ। ਅਗਰ ਕੋਈ ਵਿਛੜ ਜਾਂਦਾ ਸੀ ਤਾਂ ਉਹ ਵੀ ਇਸ ਗੋਲ ਚੱਕਰ 'ਤੇ ਹੀ ਆ ਕੇ ਮਿਲਦਾ ਸੀ। ਇਸ ਗੋਲ ਚੱਕਰ ਦੇ ਦੁਆਲੇ ਸੜਕ ਹੁੰਦੀ ਸੀ, ਜਿੱਥੇ ਕਈ ਵਾਰ ਸਤਸੰਗ ਸਮੇਂ ਬੱਸ ਸੰਗਤ ਨੂੰ ਲੈ ਕੇ ਇੱਥੇ ਆਉਂਦੀ ਸੀ ਅਤੇ ਸੰਗਤ ਨੂੰ ਉਤਾਰ ਕੇ ਵਾਪਸ ਚਲੀ ਜਾਂਦੀ ਸੀ। ਨਾਮਘਰ ਦੇ ਇੱਕ ਪਾਸੇ ਮੰਗਲ ਸਿੰਘ ਦੀ ਕੰਟੀਨ ਅਤੇ ਦੂਜੇ ਪਾਸੇ ਛੱਪਰ ਹੋਇਆ ਕਰਦੇ ਸਨ, ਜਿੱਥੇ ਸੇਵਾਦਾਰ ਜਾਂ ਡੇਰੇ ਦੇ ਨਿਵਾਸੀ ਰਿਹਾ ਕਰਦੇ ਸਨ। ਲਾਇਬ੍ਰੇਰੀ ਕਈ ਸਮਾਂ ਬਾਬਾ ਜੀ ਦੀ ਕੋਠੀ ਦੇ ਸਾਹਮਣੇ ਹੀ ਰਹੀ, ਜਿੱਥੇ ਸੰਗਤ ਨਿਊਜ਼ਪੇਪਰ ਪੜ੍ਹਨ ਜਾਇਆ ਕਰਦੀ ਸੀ। ਸੰਗਤ ਜੀ, ਚਾਹੇ ਡੇਰਾ ਅੱਜ ਪਹਿਲੇ ਨਾਲੋਂ ਕਾਫੀ ਬਦਲ ਚੁੱਕਾ ਹੈ। ਸਤਸੰਗ ਲਈ ਪੱਕੀ ਸ਼ੈੱਡ ਬਣ ਚੁੱਕੀ ਹੈ, ਰਿਹਾਇਸ਼ ਲਈ ਬਹੁਤ ਸਾਰੀਆਂ ਸ਼ੈੱਡਾਂ ਬਣ ਚੁੱਕੀਆਂ ਹਨ, ਖਾਣ ਲਈ ਕੰਟੀਨ ਵੀ ਕਾਫੀ ਬਣ ਚੁੱਕੀਆਂ ਹਨ, ਲਾਇਬ੍ਰੇਰੀ ਵੀ ਵੱਡੀ ਬਣਾ ਦਿੱਤੀ ਗਈ ਹੈ, ਜਾਂ ਹੋਰ ਕਈ ਪ੍ਰਬੰਧ ਸੰਗਤ ਦੀ ਸਹੂਲਤ ਲਈ ਬਣਾ ਦਿੱਤੇ ਗਏ ਹਨ। ਪਰ ਕੁਝ ਗੱਲਾਂ ਉਦੋਂ ਵੀ ਸੇਮ ਹੁੰਦੀਆਂ ਸਨ ਅਤੇ ਅੱਜ ਵੀ ਸੇਮ ਹੈ, ਉਹ ਹੈ ਸੇਵਾ, ਪਿਆਰ ਅਤੇ ਡੇਰੇ ਵਿੱਚ ਸਫਾਈ। ਅਸੀਂ ਉਦੋਂ ਵੀ ਡੇਰੇ ਵਿੱਚ ਇਹਨਾਂ ਗੱਲਾਂ ਨੂੰ ਮਹਿਸੂਸ ਕਰਦੇ ਸੀ ਅਤੇ ਅੱਜ ਵੀ ਕਰਦੇ ਹਾਂ। ਬਾਕੀ ਗੁਰੂ ਦਾ ਪਿਆਰ ਤਾਂ ਹਮੇਸ਼ਾ ਹੀ ਸੰਗਤ ਨਾਲ ਰਹਿੰਦਾ ਹੈ। ਸੰਗਤ ਜੀ, ਗੱਲਾਂ ਤਾਂ ਹੋਰ ਵੀ ਹਨ ਜੋ ਤੁਹਾਡੇ ਨਾਲ ਕਰਨੀਆਂ ਸੀ, ਪਰ ਵੀਡੀਓ ਕਾਫੀ ਲੰਬੀ ਬਣ ਰਹੀ ਸੀ। ਬਾਕੀ ਸੰਗਤ ਜੀ, ਤੁਸੀਂ ਉਸ ਸਮੇਂ ਦੇ ਡੇਰਾ ਬਿਆਸ ਬਾਰੇ ਕੀ ਜਾਣਦੇ ਹੋ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ ਜੀ। Radha Soami ਜੀ।